ਸਰ, ਜਿਵੇਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਅਕਸਰ ਕਹਿੰਦੇ ਹੁੰਦੇ ਸੀ ਕਿ ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ। ਅਸੀਂ ਦੇਖਿਆ ਕਿ ਪੰਜਾਬ ਦੁਆਬੇ ਤੋਂ ਬਾਹਰਲੀਆਂ ਜਿਹੜੇ ਜਿਵੇਂ ਮਾਝਾ ਮਾਲਵਾ ਆ, ਉੱਥੇ ਮਜ਼ਦੂਰ ਜਿਹੜੇ ਕਿਰਤੀ ਹੈ, ਉਹ ਸਰਕਾਰੀ ਜਿਹੜੀ ਜ਼ਮੀਨਾਂ ਪਈਆਂ ਆ ਉਹਨਾਂ 'ਤੇ ਕਬਜ਼ਾ, ਮਤਲਬ ਉਹਨਾਂ 'ਤੇ ਆਪਣਾ ਹੱਕ ਜਤਾ ਰਹੀਆਂ, ਪਰ ਮੌਜੂਦਾ ਸਰਕਾਰਾਂ ਉਹਨਾਂ ਦੀ ਨਹੀਂ ਸੁਣਵਾਈ ਕਰ ਰਹੀਆਂ। ਉਹ ਧਰਨੇ ਲਾਉਂਦੀਆਂ, ਪ੍ਰਦਰਸ਼ਨ ਕਰਦੀਆਂ। ਅਗਰ ਉਹ ਜਿਹੜੀਆਂ ਹੈਗੇ ਸਾਰੀ ਐਸਸੀ ਸਮਾਜ ਦੇ ਜਥੇਬੰਦੀਆਂ, ਚਾਹੇ ਮਜ਼ਦੂਰਾਂ ਦੀਆਂ, ਚਾਹੇ ਕੋਈ ਵੀ ਆ, ਅਗਰ ਉਹ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੀ ਗੱਲ ਜਿਹੜੀ ਹੈ ਅੱਜ ਵੀ ਮੰਨ ਲੈਣ, ਕਿਉਂਕਿ ਸਾਹਿਬ ਨੇ ਤਾਂ ਪਹਿਲਾਂ ਹੀ ਕਹਿ ਦਿੱਤਾ ਕਿ ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ। ਅਗਰ ਬਸਪਾ ਦੀ ਇਨ ਫਿਊਚਰ ਸਰਕਾਰ ਬਣਦੀ ਹੈ, ਕਿ ਜਿਹੜੀ ਸਰਕਾਰੀ ਜ਼ਮੀਨ ਆ ਉਹ ਤੁਸੀਂ ਬੇਜ਼ਮੀਨਾਂ ਨੂੰ ਜਿਹੜੀ ਆ ਬਰਾਬਰ ਵੰਡੋਗੇ ਜੀ, ਸਰਕਾਰ ਕੋਲ ਜਿਹੜੀ ਪਈ ਹੈ?
ਦੇਖੋ, ਇਹ ਜਿਹੜੀ ਗੱਲ ਤੁਸੀਂ ਸਮਾਜਿਕ ਜਥੇਬੰਦੀਆਂ ਦੀ ਕੀਤੀ ਹੈ, ਉਹ ਠੀਕ ਹੈ ਵੀ ਮੁੱਦਾ ਉਹਨਾਂ ਦਾ ਸਹੀ ਹੈ, ਪਰ ਤਰੀਕਾ ਉਹਨਾਂ ਦਾ ਗਲਤ ਹੈ। ਜੋ ਵੀ ਆਪਾਂ ਜ਼ਮੀਨ ਸਰਕਾਰੀ ਹੈ, ਉਹ ਬਸਪਾ ਨੇ ਇਹ ਨਾਅਰਾ ਦਿੱਤਾ ਸੀ ਵੀ ਜੋ ਜ਼ਮੀਨ ਸਰਕਾਰੀ ਹੈ ਉਹ ਜ਼ਮੀਨ ਹਮਾਰੀ ਹੈ। ਅੱਜ ਵੀ 10 ਲੱਖ ਹੈਕਟੇਅਰ ਜ਼ਮੀਨ ਪੰਚਾਇਤਾਂ ਕੋਲ ਹੈ। 10 ਲੱਖ ਹੈਕਟੇਅਰ ਜ਼ਮੀਨ ਪੰਜਾਬ ਵਿੱਚ ਪੰਚਾਇਤਾਂ ਕੋਲ ਪਈ ਹੈ, ਜਿਹੜੀ ਕਿ ਗਰੀਬਾਂ ਵਿੱਚ ਵੰਡਣ ਦੇ ਲਈ ਸੀ। ਉਹਨੂੰ ਸਸਤੇ ਰੇਟਾਂ 'ਤੇ ਗਰੀਬਾਂ ਨੂੰ ਦਿੱਤਾ ਜਾਣਾ ਸੀ, ਲੇਕਿਨ ਅੱਜ ਤੱਕ ਨਹੀਂ ਦਿੱਤਾ ਗਿਆ। ਜੇਕਰ ਸਾਡੀ ਸਰਕਾਰ ਹੋਵੇ, ਅਸੀਂ ਆਪਣੀ ਸੱਤਾ 'ਤੇ ਕਬਜ਼ਾ ਕਰੀਏ, ਤਾਂ ਅਸੀਂ ਕਾਨੂੰਨੀ ਢੰਗ ਦੇ ਨਾਲ ਆਪਣੀ ਇਹ ਪ੍ਰਕਿਰਿਆ ਕਰ ਸਕਦੇ ਹਾਂ। ਸਭ ਤੋਂ ਪਹਿਲੀ ਲੋੜ ਸਰਕਾਰ ਬਣਾਉਣ ਦੀ ਹੈ, ਸੱਤਾ ਵਿੱਚ ਆਉਣ ਦੀ ਹੈ, ਜਿਵੇਂ ਕਿ ਯੂਪੀ ਵਿੱਚ ਕੀਤਾ ਗਿਆ। ਭੈਣ ਜੀ ਦੇ ਸ਼ਾਸਨ ਕਾਲ ਦੇ ਵਿੱਚ 3 ਲੱਖ ਪਰਿਵਾਰਾਂ ਨੂੰ 4-4 ਏਕੜ ਜ਼ਮੀਨ ਦੇ ਪੱਟੇ ਵੰਡੇ ਗਏ।
ਬਹੁਜਨ ਸਮਾਜ ਪਾਰਟੀ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਜਦੋਂ ਵੀ ਸਮਾਜ ਉੱਤੇ, ਪੰਜਾਬ ਉੱਤੇ ਕੋਈ ਭੀੜ ਪੈਂਦੀ ਹੈ ਤੇ ਸਭ ਤੋਂ ਪਹਿਲਾਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਯੋਧੇ ਪਹੁੰਚਦੇ ਆ। ਪਰ ਜਦੋਂ ਜਦੋਂ ਇਲੈਕਸ਼ਨ ਹੁੰਦੀ ਹੈ ਪੰਜਾਬ, ਔਰ ਅਗਰ ਮੈਂ ਗੱਲ ਕਰਾਂ ਐਸਸੀ ਸਮਾਜ ਦੀ, ਅਗਰ ਆਪਾਂ ਗੱਲ ਕਰੀਏ ਤਾਂ ਸਭ ਤੋਂ ਜ਼ਿਆਦਾ ਆਬਾਦੀ ਇੱਥੇ ਐਸਸੀ ਭਾਈਚਾਰੇ ਦੀ ਹੈ। ਕੀ ਤੁਹਾਨੂੰ ਲੱਗਦਾ ਨਹੀਂ ਕਿ ਉਹਨਾਂ ਨੂੰ ਇੱਕ ਮੌਕਾ ਜਿਹੜਾ ਜ਼ਰੂਰ ਦੇਣਾ ਚਾਹੀਦਾ? ਕਿਉਂਕਿ ਬਹੁਜਨ ਸਮਾਜ ਪਾਰਟੀ ਦੇਸ਼ ਦੀ ਤੀਸਰੀ ਰਾਸ਼ਟਰੀ ਪਾਰਟੀ ਹੈ, ਜਦਕਿ ਪੰਜਾਬ ਦੇ ਵਿੱਚ ਅਗਰ ਆਪਾਂ ਦੋ ਪਾਰਟੀਆਂ ਦੀ ਗੱਲ ਕਰ ਲਈਏ, ਅਕਾਲੀ ਦਲ ਬਾਦਲ, ਭਾਜਪਾ, ਤਿੰਨਾਂ ਦੀ ਅਕਾਲੀ ਜਾਂ ਫਿਰ ਜਿਹੜੀ ਕਾਂਗਰਸ ਸੀਗੀ, ਇਹਨਾਂ ਦਾ ਬਦਲ ਬਸਪਾ ਸੀਗੀ। ਪਰ ਪੰਜਾਬ ਦੇ ਲੋਕਾਂ ਨੇ ਬਸਪਾ ਦਾ ਸਾਥ ਨਹੀਂ ਦਿੱਤਾ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਬਣਾਈ ਹੈ। ਕੀ ਤੁਸੀਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰੋਗੇ ਕਿ ਘੱਟੋ ਘੱਟ ਇੱਕ ਮੌਕਾ ਤਾਂ ਸਾਹਿਬ ਕਾਂਸ਼ੀ ਰਾਮ ਜੀ ਦੀ ਪਾਰਟੀ ਨੂੰ ਦਿੱਤਾ ਜਾਵੇ ਜੀ?
ਦੇਖੋ, ਜਿਹੜੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਦਾ ਨਿਸ਼ਾਨ ਜ਼ਰੂਰ ਬਦਲਦਾ, ਜਾਂ ਪਗੜੀ ਆਪਾਂ ਕਹਿ ਲਈਏ ਵੀ ਰੰਗ ਪਗੜੀ ਦਾ ਜ਼ਰੂਰ ਬਦਲਦਾ, ਲੇਕਿਨ ਉਹਨਾਂ ਦੀ ਜਿਹੜੀ ਸੋਚ ਹੈ, ਦਿਮਾਗ ਹੈ ਜਿਹੜਾ ਉਹਨਾਂ ਦਾ, ਉਹ ਇੱਕ ਹੀ ਸੋਚ ਹੈ। ਬਸਪਾ ਹੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਕਿ ਸਰਬਪੱਖੀ ਵਿਕਾਸ ਨੂੰ ਲੈ ਕੇ ਸਾਰੇ ਸਮਾਜ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੀ ਹੈ। ਜੇ ਅਸੀਂ ਆਈਡੀਓਲੋਜੀ ਦੀ ਗੱਲ ਕਰੀਏ, ਬਸਪਾ ਦਾ ਜਿਹੜਾ ਕਨਸੈਪਟ ਆ, ਜੇ ਉਹਦੀ ਗੱਲ ਕਰੀਏ ਤਾਂ ਉਹ ਦੇਖੋ, guru ravidas ਮਹਾਰਾਜ ਨੇ ਸਾਰੇ ਸਮਾਜ ਦੀ ਗੱਲ ਕੀਤੀ ਹੈ। ਐਸਾ ਚਾਹੂੰ ਰਾਜ ਮੈਂ ਜਹਾਂ ਮਿਲੇ ਸਭਨ ਕੋ ਅੰਨ। ਉਹਨੇ ਸਭਨ ਦੀ ਗੱਲ ਕਿਹਾ ਨਾ, ਮਿਲੇ ਸਭਨ ਕੋ ਅੰਨ, ਛੋਟ ਬੜੇ ਸਾਂਬਤ ਸੇ ਰਵਿਦਾਸ ਰਹੇ ਪ੍ਰਸੰਨ। ਸੋ ਇਹ ਜਿਹੜਾ ਮੁੱਦਾ ਸਾਡਾ, ਜਿਹੜਾ ਕਨਸੈਪਟ ਆ, ਉਹ ਸਾਰਿਆਂ ਦਾ ਲਈ, ਕਿਸੇ ਜਾਤੀ ਵਿਸ਼ੇਸ਼ ਦਾ ਮੁੱਦਾ ਨਹੀਂ ਹੈ। ਅਸੀਂ ਲੋਕਾਂ ਨੂੰ ਅਪੀਲ ਕਰਦੇ ਹਾਂ, ਸਾਰੇ ਪੰਜਾਬ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਇੱਕ ਮੌਕਾ ਇਹਨਾਂ ਪਾਰਟੀਆਂ ਤੋਂ ਹਟ ਕੇ ਇੱਕ ਵਾਰੀ ਤਾਂ ਬਸਪਾ ਦੀ ਕਾਰਗੁਜ਼ਾਰੀ ਦੇਖਣੀ ਚਾਹੀਦੀ ਆ। ਇਸ ਤੋਂ ਪਹਿਲਾਂ ਅਸੀਂ ਬਸਪਾ ਦੀ ਕਾਰਗੁਜ਼ਾਰੀ ਤੋਂ ਤੁਸੀਂ ਜਾਣੂ ਹੋ ਕਿ 1995 ਵਿੱਚ ਯੂਪੀ ਵਿੱਚ ਭੈਣ ਕੁਮਾਰੀ mayawati ਜੀ ਨੇ ਸਰਕਾਰ ਬਣਾਈ ਹੈ। ਉਹਨਾਂ ਦੀ ਸਰਕਾਰ ਦੀ ਕਾਰਗੁਜ਼ਾਰੀ ਤੇ ਨਜ਼ਰ ਮਾਰੋ ਕਿ ਉਹਨਾਂ ਨੇ ਕਿਸ ਤਰ੍ਹਾਂ ਸਾਰੇ ਸਮਾਜ ਦਾ ਸੁਧਾਰ ਉਸੇ ਯੂਪੀ ਦੇ ਵਿੱਚ ਕੀਤਾ ਹੈਗਾ।